ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਚੰਡੀਗੜ੍ਹ ਦੇ mayor ਦੀ ਚੋਣ ਰੇੜਕਾ ਬਰਕਰਾਰ ਹੈ ਤੇ ਇਸੇ ਦੇ ਚੱਲਦਿਆਂ ਇਹ ਮਾਮਲਾ ਹੁਣ High Court ਦੇ ਵਿੱਚ ਪਹੁੰਚ ਚੁੱਕਿਆ ਹੈ। ਕੱਲ VOTING ਹੋਈ ਸੀ, VOTING ਦੇ ਵਿੱਚ 8 ਵੋਟਾਂ ਕੈਂਸਲ ਕਰ ਦਿੱਤੀਆਂ ਗਈਆਂ ਇੰਡੀਆ ਗੱਠਜੋੜ ਦੀਆਂ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੋਇਆ ਤੇ ਹੁਣ ਅੱਜ High Court ਦੇ ਵਿੱਚ ਸੁਣਵਾਈ ਹੋਈ ਹੈ। ਕੁਲਦੀਪ ਕੁਮਾਰ ਸੀਗੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ mayor ਦੇ, ਉਹਨਾਂ ਨੇ ਪਟੀਸ਼ਨ ਪਾਈ ਸੀ ਤੇ ਇਸ ਪਟੀਸ਼ਨ ਦੇ ਉੱਤੇ ਪੈਰਵਾਈ ਕਰਦੇ ਹੋਏ ਜਿਹੜੇ ਏਜੀ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਸਾਨੂੰ ਡਰ ਸੀ ਕਿ ਅਜਿਹਾ ਹੋਵੇਗਾ, ਇਸੇ ਕਰਕੇ ਅਸੀਂ ਵਾਰ-ਵਾਰ High Court ਨੂੰ ਗੁਹਾਰ ਲਗਾ ਰਹੇ ਸੀ ਕਿ ਸਹੀ ਤਰੀਕੇ ਦੇ ਨਾਲ ਚੋਣਾਂ ਕਰਵਾਈਆਂ ਜਾਣ। ਤੇ ਹੁਣ ਇੱਕ ਵਾਰ ਫਿਰ ਉਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੀ ਚੋਣ ਆ ਉਹ ਮੁੜ ਕਰਵਾਈ ਜਾਵੇ ਤੇ ਸਹੀ ਤਰੀਕੇ ਦੇ ਨਾਲ ਕਰਵਾਈ ਜਾਵੇ। ਤੇ High Court ਨੇ ਵੀ ਚੰਡੀਗੜ੍ਹ ਦੇ ਪ੍ਰਸ਼ਾਸਨ ਅਤੇ ਨਗਰ ਨਿਗਮ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਕਿ ਸਾਨੂੰ 3 ਹਫ਼ਤਿਆਂ ਦੇ ਵਿੱਚ ਪੂਰੀ ਡਿਟੇਲ ਦਿਓ, ਸਾਰਾ ਰਿਕਾਰਡ ਦਿਓ ਕਿ ਕੀ ਕਾਰਨ ਹੋਏ, ਕਿਉਂ ਅਜਿਹਾ ਹੋਇਆ। ਤੇ ਨਾਲ ਹੀ ਵੱਡੇ ਸਵਾਲ ਖੜੇ ਹੋਏ ਨੇ ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਵੀ, ਅਨਿਲ ਮਸੀਹ ਦੇ ਉੱਤੇ। ਉਹਨਾਂ ਦੇ ਉੱਤੇ ਇਲਜ਼ਾਮ ਕੱਲ ਵੀ ਵਿਰੋਧੀਆਂ ਨੇ ਲਾਏ ਸੀ, ਅੱਜ ਵੀ ਲਾਏ ਨੇ। ਤੇ ਨਾਲ ਦੀ ਨਾਲ ਯੂਥ ਕਾਂਗਰਸ ਚੰਡੀਗੜ੍ਹ ਵਾਲੀ ਤੇ ਮਹਿਲਾ ਵਿੰਗ ਵੀ ਸੜਕਾਂ ਦੇ ਉੱਤੇ ਉਤਰ ਆਇਆ। ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸ ਪ੍ਰਦਰਸ਼ਨ ਦੇ ਦੌਰਾਨ ਕਈ ਕਾਂਗਰਸੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ। ਪਰ ਚੋਣ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦੀ ਹੈ ਕਿ ਜੇਕਰ mayor ਦੀ ਚੋਣ ਦੇ ਦੌਰਾਨ 8 ਵੋਟਾਂ ਕੈਂਸਲ ਹੋ ਸਕਦੀਆਂ ਨੇ ਤਾਂ ਦੂਜੇ ਪਾਸੇ ਜਿਹੜਾ ਸੀਨੀਅਰ ਡਿਪਟੀ mayor ਚੁਣਨਾ ਸੀ ਉਹਦਾ ਬਾਈਕਾਟ ਕੀਤਾ ਗਿਆ ਸੀ, ਤਾਂ ਉਹ ਵੋਟਾਂ ਤੋਂ ਬਿਨਾਂ ਕਿਵੇਂ ਚੁਣ ਲਿਆ ਗਿਆ ਜਦੋਂ ਵਿਰੋਧੀਆਂ ਨੇ ਪੂਰੀਆਂ ਵੋਟਾਂ ਹੀ ਨਹੀਂ ਪਾਈਆਂ? ਤਾਂ ਆਪਣੇ ਆਪ ਦੇ ਵਿੱਚ ਕਈ ਅਹਿਮ ਸਵਾਲ ਨੇ ਤੇ High Court ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿੰਨਾ ਵੀ ਰਿਕਾਰਡ ਹੈ ਇਸ ਚੋਣ ਦੇ ਨਾਲ ਸੰਬੰਧਿਤ, ਉਸ ਨੂੰ ਸਾਰੇ ਨੂੰ ਸੀਲ ਕੀਤਾ ਜਾਵੇ ਤਾਂ ਜੋ ਸੁਣਵਾਈ ਦੇ ਵਿੱਚ ਉਹਨੂੰ ਲਿਆਂਦਾ ਜਾ ਸਕੇ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ 18 ਜਨਵਰੀ ਨੂੰ ਇਹ ਚੋਣ ਹੋਣੀ ਸੀ, ਪਰ presiding ਅਫਸਰ ਅਨਿਲ ਮਸੀਹ ਬਿਮਾਰ ਹੋ ਗਏ ਤੇ ਚੋਣ ਟਾਲ ਦਿੱਤੀ ਗਈ ਤੇ ਇਹਦਾ ਜਿਹੜਾ ਸਮਾਂ ਸੀਗਾ ਉਹ ਫਰਵਰੀ ਦੇ ਪਹਿਲੇ ਹਫ਼ਤੇ ਰੱਖਿਆ ਗਿਆ। ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ High Court ਦਾ ਰੁਖ ਕੀਤਾ, ਜਿਸ ਤੋਂ ਬਾਅਦ ਦੇ ਵਿੱਚ High Court ਨੇ ਕਿਹਾ ਕਿ ਜਲਦ ਤੋਂ ਜਲਦ ਤਰੀਕ ਲੈ ਕੇ ਆਓ। ਤਰੀਕ ਲੈ ਕੇ ਪ੍ਰਸ਼ਾਸਨ ਚੰਡੀਗੜ੍ਹ ਦਾ ਨਹੀਂ ਪਹੁੰਚਿਆ, 26 ਜਨਵਰੀ ਦਾ ਹਵਾਲਾ ਦੇ ਦਿੱਤਾ ਤੇ ਜਦੋਂ ਸਖਤੀ ਦੇ ਨਾਲ High Court ਨੇ ਕਿਹਾ ਤਾਂ ਫਿਰ ਇਹਨਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੂੰ ਤਰੀਕ ਦੇਣੀ ਪਈ ਤੇ 30 ਜਨਵਰੀ ਨੂੰ ਚੋਣ ਰੱਖੀ ਗਈ ਸੀ, ਪਰ ਹੰਗਾਮਾ ਹੋ ਗਿਆ। ਇੰਨੀ ਕੁ ਕਾਹਲੀ ਦਿਖਾਈ ਗਈ, ਜਿਵੇਂ ਹੀ mayor ਦਾ ਐਲਾਨ ਹੁੰਦਾ ਹੈ ਤਾਂ mayor ਦੀ ਕੁਰਸੀ ਦੇ ਉੱਤੇ ਕਾਬਜ਼ ਹੋਣ ਵਾਸਤੇ ਕਿੰਨੇ ਕੁ ਵਿਆਕੁਲ ਸੀਗੇ, ਕਿੰਨੇ ਕੁ ਆਤੁਰ ਸੀਗੇ, ਉਹ ਸਾਹਮਣੇ ਆਇਆ ਕਿ ਭੱਜ ਕੇ ਕੁਰਸੀ ਦੇ ਉੱਤੇ ਕਬਜ਼ਾ ਕੀਤਾ ਗਿਆ। ਹਾਲਾਂਕਿ ਪ੍ਰੈਜ਼ਾਈਡਿੰਗ ਅਫਸਰ ਦੀ ਭੂਮਿਕਾ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਹਿੰਦੇ ਉਹਦੇ ਉੱਤੇ ਟਿੱਕ ਲਗਾ ਦਿੱਤੇ ਗਏ ਸੀਗੇ ਤੇ ਜਦ ਕਿ ਏਜੀ ਗੁਰਮਿੰਦਰ ਸਿੰਘ ਗੈਰੀ ਹੋਰਾਂ ਨੇ ਕਹਿ ਦਿੱਤਾ ਹੈ ਕਿ ਪਹਿਲਾਂ ਹੀ ਟਿੱਕ ਲੱਗੀਆਂ ਹੋਈਆਂ ਪਰਚੀਆਂ ਮਿਲੀਆਂ ਸੀ, ਬੈਲਟ ਪੇਪਰ ਟਿੱਕ ਲੱਗੇ ਹੋਏ ਮਿਲੇ ਸੀ। ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਤਾਂ presiding ਅਫਸਰ ਦੇ ਉੱਤੇ ਪਰਚਾ ਦਰਜ ਕਰਨ ਦੀ ਗੱਲ ਵੀ ਕੀਤੀ ਹੈ, ਮੰਗ ਕਰ ਲਈ ਹੈ। ਤੇ ਹੁਣ High Court ਦੇ ਵਿੱਚ ਇਹ ਮਾਮਲਾ ਦੇਖਣਾ ਹੋਵੇਗਾ ਕਿ 3 ਹਫ਼ਤਿਆਂ ਦੇ ਵਿੱਚ ਚੰਡੀਗੜ੍ਹ ਦਾ ਪ੍ਰਸ਼ਾਸਨ, ਤੇ ਨਾਲ ਹੀ ਮਿਊਨਿਸਪਲ ਕਾਰਪੋਰੇਸ਼ਨ ਕੀ ਰਿਕਾਰਡ ਲੈ ਕੇ, ਕੀ ਜਵਾਬ ਲੈ ਕੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਚੋਣ ਨੂੰ ਲੈ ਕੇ ਕੀ ਫੈਸਲਾ ਹੁੰਦਾ ਹੈ, ਚੋਣ ਦੁਬਾਰਾ ਹੁੰਦੀ ਹੈ ਜਾਂ ਫਿਰ ਇਸ ਚੋਣ ਦੇ ਉੱਤੇ ਸਟੇ ਲੱਗਦੀ ਹੈ। ਜੋ ਵੀ ਫੈਸਲਾ ਆਏਗਾ, ਤੁਹਾਡੇ ਸਾਹਮਣੇ ਫਿਰ ਰੂਬਰੂ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।